ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਭਾਏ RAM, ਹਰ ਨਾਮੋ ਹਰ ਨਾਮ ਦੇਵੈ, ਮੇਰਾ ਪ੍ਰਾਨ ਵਸਾਏ RAM। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ਿੰਦਗੀ ਦੇ ਵਿੱਚ ਨਿਤਾ ਪ੍ਰਤੀ ਕਰਮ ਕਮਾ ਰਹੇ ਹਾਂ। ਖੋਜ ਹੈ ਆਤਮਿਕ ਜੀਵਨ ਲੱਭਣ ਦੀ, ਲੇਕਿਨ ਕਰਮ ਜਿਹੜੇ ਨੇ ਉਹ ਆਤਮਿਕ ਮੌਤ ਦੇ ਬੜੇ ਨੇੜੇ ਹਨ। ਡੇਲੀ ਹੀ ਆਤਮਿਕ ਮੌਤ ਸਹੇੜਦੇ ਹਾਂ। ਕਿਸੇ ਵੇਲੇ ਇਹ ਲੱਗਦਾ ਵੀ ਆਤਮਿਕ ਮੌਤ ਮਰ ਗਏ ਹਾਂ, ਕਿਸੇ ਵੇਲੇ ਇਹ ਲੱਗਦਾ ਵੀ ਹੌਲੀ ਹੌਲੀ ਮਰ ਰਹੇ ਹਾਂ। ਪਰ ਜੇ ਸਿਆਣਿਆਂ ਕੋਲੋਂ ਪੁੱਛੋ ਨਾ, ਜਿਸ ਤਰ੍ਹਾਂ ਦੀ ਸੰਗਤ, ਜਿਸ ਤਰ੍ਹਾਂ ਦੇ ਕਰਮ ਜਾਂ ਨਿਰੰਕਾਰ ਨੂੰ ਭੁੱਲ ਜਾਣਾ, ਇਹ ਨਿਤਾ ਪ੍ਰਤੀ ਆਤਮਿਕ ਮੌਤ ਹੈ, ਡੇਲੀ ਹੀ ਆਤਮਿਕ ਮੌਤ ਮਰਨਾ। ਤੇ ਜੇ ਅਸੀਂ ਕੋਈ ਸਾਇੰਸਦਾਨਾਂ ਵਾਲੀ ਗੱਲ ਪੜ੍ਹਦੇ ਹਾਂ ਨਾ, ਤਾਂ ਸਿਆਣੇ ਕੀ ਕਹਿੰਦੇ ਹਨ ਵੀ ਜਾਂ ਤਾਂ ਕਿਸੇ ਨੂੰ ਕੋਈ ਦਾਰੂ ਜਾਂ ਕੋਈ ਨਸ਼ਾ ਲੱਗ ਗਿਆ, ਜਾਂ ਕੋਈ ਐਸਾ ਪੋਇਜ਼ਨ ਜਿਹੜਾ ਉਹ ਸਲੋ ਪੋਇਜ਼ਨ, ਉਹ ਹੌਲੀ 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 ਬਾਡੀ ਦੇ ਉੱਤੇ ਅਸਰ ਕਰ ਰਿਹਾ ਹੈ। ਚਾਹੇ ਉਹ ਲੱਤਾਂ ਵੀਕ ਕਰ ਦੇਵੇ, ਚਾਹੇ ਉਹ ਲੀਵਰ ਵੀਕ ਕਰ ਦੇਵੇ, ਚਾਹੇ ਉਹ ਸਾਡੇ ਹੱਡੀਆਂ ਨੂੰ ਵੀਕ ਕਰ ਦੇਵੇ, ਪਰ ਉਹਨੂੰ ਕਹਿੰਦੇ ਨੇ ਸਲੋ ਪੋਇਜ਼ਨ। ਫਿਰ ਅਸੀਂ ਖੋਜ ਕਿਸ ਚੀਜ਼ ਦੀ ਕਰਦੇ ਹਾਂ? ਆਤਮਿਕ ਜੀਵਨ ਜਿਉਣ ਦੀ। ਜਿਸ ਤਰ੍ਹਾਂ ਦੋ ਤਰ੍ਹਾਂ ਦੇ ਰਸਤੇ ਹਨ। ਅਸੀਂ ਖੂਨ ਨੂੰ ਸਾਫ਼ ਰੱਖਣ ਦੇ ਲਈ ਕਈ ਤਰ੍ਹਾਂ ਦੇ ਆਹਾਰ, ਪੌਸ਼ਟਿਕ ਚੀਜ਼ਾਂ ਗ੍ਰਹਿਣ ਕਰਦੇ ਹਾਂ। ਬਾਡੀ ਜਿਹੜੀ ਹੈ ਉਹ ਤੰਦਰੁਸਤ ਰਵੇ, ਸਰੀਰ ਜਿਹੜਾ ਬੜਾ ਰਿਸ਼ਟ ਪੁਸ਼ਟ ਰਵੇ। ਇਸੇ ਤਰ੍ਹਾਂ ਹੀ ਕਹਿੰਦੇ ਆਤਮਾ ਨੂੰ ਰਿਸ਼ਟ ਪੁਸ਼ਟ ਰੱਖਣ ਵਾਸਤੇ, ਆਤਮਾ ਨੂੰ ਨਵ ਜੀਵਨ, ਕਿਉਂਕਿ ਸਾਹਿਬ ਮੇਰਾ ਨੀਤ ਨਵਾਂ, ਉਹ ਸਾਹਿਬ ਦੇ ਨਾਮ ਦੀ ਖੁਰਾਕ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਜੇ ਉਹ ਅਵਸਥਾ ਡੂੰਘਾਈ ਦੇ ਵਿੱਚ ਜਾ ਕੇ, ਗਹਿਰਾਈ ਦੇ ਵਿੱਚ ਜਾ ਕੇ ਸਾਡੀ ਸਮਝ ਪੈ ਜਾਵੇ, ਮਨ ਹਿਰਦੇ ਵਿੱਚ ਪੱਲੇ ਪੈ ਜਾਵੇ ਉਹ ਚੀਜ਼, ਤੇ ਮੁਬਾਰਕ ਹੈ। ਜਿੰਨਾ ਜਿੰਨਾ ਸਲੋ ਪੋਇਜ਼ਨ ਆਤਮਾ ਦੇ ਵਿੱਚ ਅਸੀਂ ਕਰਮਾਂ ਦੇ ਨਾਲ ਇਕੱਠਾ ਕਰਦੇ ਹਾਂ, ਉਹ ਸਲੋ ਪੋਇਜ਼ਨ ਨੂੰ ਇੱਕ ਫਾਸਟ ਚੀਜ਼ ਕ੍ਰਾਸ ਮਾਰ ਕੇ ਖਤਮ ਕਰਦੀ ਹੈ। ਉਹ ਹੈ ਨਿਰੰਕਾਰ ਦਾ ਨਾਮ, ਉਹ ਹੈ ਨਿਰੰਕਾਰ ਦੀ ਯਾਦ, ਉਹ ਹੈ ਅਕਾਲ ਪੁਰਖ ਸਤਿਗੁਰੂ ਪਰਮਾਤਮਾ ਦਾ ਭਜਨ ਕੀਰਤਨ ਚਿੰਤਨ। ਅੱਜ ਪੰਚਮ ਗੁਰਦੇਵ, ਪੰਚਮ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਬਦ ਸਾਂਝਾ ਕਰਾਂਗਾ ਜੀ ਬਿਲਾਵਲ ਰਾਗ ਦੇ ਅੰਦਰ। ਬਿਲਾਵਲ ਰਾਗ ਦੇ ਅੰਦਰ ਇੱਕ ਸ਼ਬਦ ਅਸੀਂ ਡੇਲੀ ਪੜ੍ਹਦੇ ਹਾਂ, ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸ਼ਰਣਾਈ। ਕੰਸੈਪਟ, ਕੰਟੈਂਟ ਔਰ ਵਿਸ਼ਾ ਮਿਲਦਾ ਜੁਲਦਾ ਹੈ। ਦੇਖੋ, ਮੈਂ ਚਾਰੇ ਸਿਰਿਆਂ ਦੀ ਇੱਕੋ ਹੀ ਗੱਲ ਕਰਾਂ, ਚਾਹੇ ਉਹ ਈਸਟ, ਵੈਸਟ, ਨਾਰਥ, ਸਾਊਥ, ਕਿਸੇ ਵੀ ਕੋਨੇ ਤੇ ਖੜ੍ਹ ਜਾਓ, ਸਾਰੇ ਪਾਸੇ ਨਿਰੰਕਾਰ ਦਾ ਪਹਿਰਾ ਹੈ। ਕਿਉਂ? ਕਿਉਂਕਿ ਹਰ ਇੱਕ ਦੇ ਅੰਦਰ ਨਿਰੰਕਾਰ ਅਕਾਲ ਪੁਰਖ ਦੀ ਜੋਤ ਹੈ। ਘਟ ਘਟ ਮੈਂ ਹਰਜੂ ਵਸੈ ਸੰਤਨ ਕਹਿਓ ਪੁਕਾਰ। ਹਰ ਨਿਰੰਕਾਰ ਜਿਹੜਾ ਹਰ ਹਿਰਦੇ ਦੇ ਅੰਦਰ ਵਸ ਰਿਹਾ ਹੈ, ਚਾਰੇ ਪਾਸੇ ਵਸ ਰਿਹਾ ਹੈ। ਇੱਥੇ ਹੀ ਕੇਵਲ ਨਹੀਂ, ਬਨਸਪਤੀ ਦੇ ਅੰਦਰ ਵੀ, ਹਰ ਲੱਕੜ ਦੇ ਅੰਦਰ, ਹਰ ਉਸ ਦਰਖਤ ਦੇ ਅੰਦਰ, ਹਰ ਵਗਦੇ ਹੋਏ ਪਾਣੀ ਦੇ ਅੰਦਰ, ਹਰ ਜੀਵ ਜੰਤੂ ਦੇ ਅੰਦਰ। ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ।
ਬਿਲਾਵਲ ਮਹੱਲਾ ਪੰਜਵਾਂ, ਅੱਜ ਦਾ ਸ਼ਬਦ ਜੀ। ਜੀਵੋ ਨਾਮ ਸੁਣੀ ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁੰਨੀ। ਮੈਂ ਗੱਲ ਕੀਤੀ ਸੀ ਸਲੋ ਪੋਇਜ਼ਨ ਦੀ, ਆਤਮਾ ਨੂੰ ਡੇਲੀ ਹੌਲੀ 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 ਕਿਸ ਤਰ੍ਹਾਂ ਅਸੀਂ ਮਾਰ ਰਹੇ ਹਾਂ। ਇਹਦੇ ਨਾਲ ਦੋ ਪਹਿਲੂ ਚੱਲਦੇ ਹਨ। ਅਸੀਂ ਕੋਸ਼ਿਸ਼ ਤਾਂ ਕਰਦੇ ਹਾਂ, ਰੱਬ ਦਾ ਨਾਮ ਜਪ ਰਹੇ ਹਾਂ, ਪਰ 80-20 ਦਾ ਸਿਸਟਮ ਹੈ ਇੱਥੇ। 80-20 ਵੀ ਨਹੀਂ, ਇੱਥੇ 99 ਪਲੱਸ 1%, 1% ਨਿਰੰਕਾਰ ਦੀ ਯਾਦ ਤੇ 99% ਵਿਕਾਰਾਂ ਦੀ ਖੇਡ, ਆਤਮਿਕ ਜੀਵਨ ਨੂੰ ਖਤਮ ਕਰਨ ਵਾਲੀ ਉਹ ਪੰਜਾਂ ਵਿਕਾਰਾਂ ਦੀ, ਦੁਨੀਆ ਦੇ ਕਰਮ ਕਾਂਡਾਂ ਦੀ ਮੌਤ, ਜਿਹੜੀ ਅਸੀਂ ਡੇਲੀ ਸਹੇੜ ਰਹੇ ਹਾਂ। ਜੀਵੋ ਨਾਮ ਸੁਣੀ, ਜਿਉਣ ਦਾ ਤਰੀਕਾ ਸਤਿਗੁਰੂ ਗੁਰਬਾਣੀ ਦੇ ਅੰਦਰ ਦੱਸ ਰਹੇ ਹਨ ਪੰਚਮ ਗੁਰਦੇਵ। ਜੀਵੋ ਨਾਮ ਸੁਣੀ ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁੰਨੀ। ਪਰਮਾਤਮਾ ਦਾ ਨਾਮ ਸੁਣ ਕੇ ਮੇਰੇ ਅੰਦਰ ਆਤਮਿਕ ਜੀਵਨ ਵਾਲੀ ਖੇਡ ਬਣ ਜਾਂਦੀ ਹੈ, ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁੰਨੀ। ਪਰ ਪ੍ਰਭੂ ਦਾ ਨਾਮ ਸਿਮਰਨ ਦੀ ਬਰਕਤ ਦੇ ਨਾਲ ਇਹ ਮੇਰੀ ਆਸ ਤਦ ਪੂਰੀ ਹੁੰਦੀ ਹੈ ਜਦੋਂ ਪੂਰਾ ਗੁਰੂ ਮੇਰੇ ਉੱਤੇ ਬਹੁਤ ਪ੍ਰਸੰਨ ਹੁੰਦਾ ਹੈ। ਰਹਾਉ। ਗੁਰੂ ਪ੍ਰਸੰਨ ਹੁੰਦਾ ਹੈ। ਪੀਰ ਗਈ ਬਾਧੀ ਮਨ ਧੀਰਾ, ਮੋਹਿਓ ਅਨੰਦ ਧੁਨੀ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਜਦੋਂ ਨਾਮ ਜਪਦਾ ਹਾਂ, ਮੇਰੇ ਅੰਦਰੋਂ ਪੀੜ ਦੂਰ ਹੋ ਜਾਂਦੀ ਹੈ, ਮੇਰੇ ਵਿੱਚ ਹੌਸਲਾ ਬਣ ਜਾਂਦਾ ਹੈ, ਮੈਂ ਆਪਣੇ ਅੰਦਰ ਪੈਦਾ ਹੋਏ ਆਤਮਿਕ ਆਨੰਦ ਦੀ ਰੌ ਨਾਲ ਮਸਤ ਹੋ ਜਾਂਦਾ ਹਾਂ। ਮਸਤ ਹੋਣਾ ਕਿਹੜਾ? ਇਹ ਮਸਤ ਹੋਣਾ ਉਹ ਹੈ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਜਦੋਂ ਸੱਚਾ ਸਤਿਗੁਰੂ ਮਿਲ ਗਿਆ। ਉਪਜਿਓ ਚਾਉ ਮਿਲਨ ਪ੍ਰਭ ਪ੍ਰੀਤਮ ਰਹਿਣ ਨਾ ਜਾਏ ਖਿਨੀ। ਹੁਣ ਅਵਸਥਾ ਬਣਨੀ ਸ਼ੁਰੂ ਹੋਈ ਹੈ ਜਦੋਂ ਅਸੀਂ ਦਿਮਾਗ, ਸੋਚ, ਵਿਚਾਰਾਂ, ਕੰਸੰਟਰੇਸੀ, ਫੋਕਸ ਸਾਰੇ ਦਾ ਸਾਰਾ ਦੁਨਿਆਵੀ ਕਰਮ ਕਿਰਤ, ਕਰਮ ਕਾਂਡ, ਦੁਨਿਆਵੀ ਵਸਤਾਂ, ਦੁਨਿਆਵੀ ਸੋਚਾਂ ਦੇ ਵਿੱਚ ਆਪਣਾ ਸਮਾਂ ਬਰਬਾਦ ਕਰਦੇ ਹਾਂ। ਕਹਿੰਦੇ ਹੁਣ ਕੀ ਹੋ ਰਿਹਾ ਹੈ? ਉਪਜਿਓ ਚਾਉ ਮਿਲਨ ਪ੍ਰਭ ਪ੍ਰੀਤਮ ਰਹਿਣ ਨਾ ਜਾਏ ਖਿਨੀ। ਹੁਣ ਇੱਕ ਪਲ ਵੀ ਨਿਰੰਕਾਰ ਦੇ ਬਾਝੋਂ ਰਹਿ ਕੇ, ਨਿਰੰਕਾਰ ਦੇ ਬਾਝੋਂ ਰਹਿ ਕੇ ਮੇਰਾ ਲੰਘਦਾ ਨਹੀਂ। ਹਰ ਪਲ ਨਿਰੰਕਾਰ ਵਾਹਿਗੁਰੂ ਮੈਨੂੰ ਚੇਤੇ ਆਉਂਦਾ ਹੈ, ਇੱਕ ਖਿੰਨ ਮਾਤਰ ਵੀ ਮੈਂ ਉਹਦੇ ਬਗੈਰ ਨਹੀਂ ਰਹਿ ਸਕਦਾ। ਮੇਰੇ ਅੰਦਰ ਪ੍ਰੀਤਮ ਪ੍ਰਭੂ ਨੂੰ ਮਿਲਣ ਦਾ ਚਾਅ ਪੈਦਾ ਹੋ ਜਾਂਦਾ ਹੈ। ਅੱਖਰੀ ਅਰਥ ਜੀ, ਉਹ ਚਾਅ ਇਤਨਾ ਤੀਬਰ ਹੋ ਜਾਂਦਾ ਹੈ ਕਿ ਪ੍ਰਭੂ ਦੇ ਮਿਲਾਪ ਤੋਂ ਬਿਨਾਂ ਇੱਕ ਖਿੰਨ ਵੀ ਨਹੀਂ ਰਿਹਾ ਜਾ ਸਕਦਾ। ਪਹਿਲਾਂ ਤੇ ਕਰਮ ਕਾਂਡ, ਕਰਮ ਕਿਰਤ, ਦੁਨਿਆਵੀ ਕਰਮਾਂ ਦਾ ਜ਼ੋਰ ਸੀ, ਦੁਨਿਆਵੀ ਸੋਚਾਂ ਦਾ ਜ਼ੋਰ ਸੀ, ਹੁਣ ਜ਼ੋਰ ਵੱਧ ਗਿਆ। ਹੁਣ ਅਵਸਥਾ ਕੀ ਹੋ ਗਈ? 99% ਜਿਹੜੀ ਪਾਵਰ ਹੈ, ਉਹ will power, ਉਹ ਸੋਚ ਜਿਹੜੀ ਹੈ, ਉਹ ਨਿਰੰਕਾਰ ਦੇ ਨਾਮ ਦੀ ਯਾਦ ਹੈ। ਹੁਣ 1% ਬਾਕੀ ਦੁਨਿਆਵੀ ਸੋਚਾਂ ਜਿਹੜੀਆਂ ਨੇ ਉਹ ਰਹਿ ਗਈਆਂ। ਨਿਰੰਕਾਰ ਪ੍ਰਭੂ ਦੇ ਨਾਮ ਨੇ ਅੰਦਰ ਇੱਕ ਗ੍ਰੀਨ ਰੈਵੋਲੂਸ਼ਨ, ਹਰੀ ਕ੍ਰਾਂਤੀ ਮੇਰੇ ਅੰਦਰ, ਮੇਰੀ ਆਤਮਾ ਦੇ ਅੰਦਰ ਕਹਿੰਦੇ ਪੈਦਾ ਕਰ ਦਿੱਤੀ। ਅਨੇਕ ਭਗਤ ਅਨੇਕ ਜਨ ਤਾਰੈ ਸਿਮਰੈ ਅਨੇਕ ਮੁਨੀ। ਕਿਹੜਾ ਨਿਰੰਕਾਰ? ਹੇ ਪ੍ਰਭੂ, ਅਨੇਕਾਂ ਹੀ ਰਿਸ਼ੀ ਮੁਨੀ ਤੇਰਾ ਨਾਮ ਸਿਮਰਦੇ ਹਨ, ਸਿਮਰਨ ਕਰਨ ਵਾਲੇ ਅਨੇਕਾਂ ਹੀ ਭਗਤ, ਅਨੇਕਾਂ ਹੀ ਸੇਵਕ ਹਨ। ਹੇ ਪ੍ਰਭੂ, ਤੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤੇ ਹਨ।
ਕਿਹੜਾ? ਨਿਰੰਕਾਰ ਨੇ ਇਸ ਸੰਸਾਰ ਸਮੁੰਦਰ ਤੋਂ ਉਹ ਅਨੇਕਾਂ ਰਿਸ਼ੀ ਮੁਨੀ ਤਪ ਕਰਨ ਵਾਲੇ ਇਸ ਸੰਸਾਰ ਤੋਂ ਪਾਰ ਲੰਘਾ ਦਿੱਤੇ। ਅੰਧੁਲੇ ਟਿਕ ਨਿਰਧਨ ਧਨ ਪਾਇਓ ਪ੍ਰਭ ਨਾਨਕ ਅਨੇਕ ਗੁਣੀ। ਹੇ ਨਾਨਕ, ਅਨੇਕ ਗੁਣਾਂ ਦੇ ਖਜ਼ਾਨੇ ਪ੍ਰਭੂ ਨਾਮ ਅੰਨ੍ਹੇ ਨੂੰ, ਮੂਰਖ ਨੂੰ ਮਾਨੋ ਇੱਕ ਡੰਗੋਰੀ ਮਿਲ ਜਾਂਦੀ ਹੈ। ਅੰਨ੍ਹੇ ਨੂੰ, ਮੈਂ ਅੰਧੁਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ, ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਹੁਣ ਮੈਨੂੰ ਅੰਨ੍ਹੇ ਨੂੰ ਨਿਰੰਕਾਰ ਦੇ ਨਾਮ ਦੀ ਸੋਟੀ ਮਿਲ ਗਈ। ਜਿਸ ਤਰ੍ਹਾਂ ਮੂਰਖ ਮਨੁੱਖ ਨੂੰ ਨਿਰੰਕਾਰ ਦੇ ਨਾਮ ਦੇ ਨਾਲ ਸੋਝੀ ਆ ਜਾਂਦੀ ਹੈ, ਅੰਨ੍ਹੇ ਮਨੁੱਖ ਨੂੰ ਮਾਨੋ ਨਿਰੰਕਾਰ ਦੇ ਨਾਮ ਦੀ ਇੱਕ ਸੋਟੀ ਮਿਲ ਗਈ। ਕੰਗਾਲ ਨੂੰ ਧਨ ਮਿਲ ਜਾਂਦਾ ਹੈ। ਅੰਧੁਲੇ ਟਿਕ ਨਿਰਧਨ ਧਨ ਪਾਇਓ। ਨਿਰਧਨ ਜਿਹਦੇ ਕੋਲ ਧਨ ਨਹੀਂ ਹੁੰਦਾ, ਇਹ ਉਹੀ ਨਿਰਧਨ ਹੈ। ਨਿਰਧਨ ਆਦਰ ਕੋਈ ਨਾ ਦੇ। ਪਰ ਕਹਿੰਦੇ ਜੇ ਤੈਨੂੰ ਦੁਨੀਆ ਆਦਰ ਨਾ ਦੇਵੇ, ਨਿਰੰਕਾਰ ਆਦਰ ਦੇਵੇਗਾ। ਜਿਨ੍ਹਾਂ ਦੇ ਕੋਲ ਰੱਬ ਦੇ ਨਾਮ ਦਾ ਖਜ਼ਾਨਾ ਹੈ, ਉਹਨਾਂ ਨੂੰ ਮਾਣ ਸਤਿਕਾਰ ਬਣਦਾ ਹੋਇਆ ਉਹ ਨਿਰੰਕਾਰ ਪ੍ਰਭੂ ਇਸ ਦੁਨੀਆ ਦੇ ਅੰਦਰ ਵੀ ਤੇ ਉਸ ਪਰਲੋਕ ਦੇ ਅੰਦਰ ਵੀ ਵਾਹਿਗੁਰੂ ਆਪ ਬਖਸ਼ਿਸ਼ ਕਰਦਾ ਹੈ। ਕੌਣ? ਪ੍ਰਭ ਨਾਨਕ ਅਨੇਕ ਗੁਣੀ, ਉਹ ਅਨੇਕਾਂ ਹਜ਼ਾਰਾਂ ਕਰੋੜਾਂ ਗੁਣਾਂ ਦਾ ਖਜ਼ਾਨਾ ਹੈ ਤੇ ਉਹੀ ਗੁਣਾਂ ਦੇ ਖਜ਼ਾਨੇ ਦੀ ਚਾਬੀ ਉਸ ਮਨੁੱਖ ਨੂੰ ਬਖਸ਼ਿਸ਼ ਕਰਦਾ ਹੈ, ਉਸ ਜੀਵ ਰੂਪ ਆਤਮਾ ਇਸਤਰੀ ਨੂੰ ਬਖਸ਼ਿਸ਼ ਕਰ ਦਿੰਦਾ ਹੈ ਜਿਹਦੇ ਉੱਤੇ ਨਿਰੰਕਾਰ ਦਇਆਵਾਨ ਤੇ ਸੋ ਪ੍ਰਸੰਨ ਹੋ ਜਾਂਦਾ ਹੈ। ਬੇਨਤੀਆਂ ਨੂੰ ਸਮਝਣਾ, ਸ਼ਬਦ ਦੇ ਭਾਵਾਂ ਨੂੰ, ਅਰਥਾਂ ਨੂੰ ਸਮਝਣਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।